ਜੀ ਕਹਿਣ ਲੱਗੇ, ਹੋਰ ਵੀ ਕਈ ਕੰਮ ਨੇ। ਇਹ ਹਿਰਨੀ ਮਰ ਜਾਏਗੀ, ਇਹਦਾ ਹੋਣ ਵਾਲਾ ਬੱਚਾ ਮਰ ਜਾਏਗਾ, ਇਹਦਾ ਬੱਚਾ ਇਹਨੂੰ ਮਾਰ ਕੇ ਆਪਣੇ ਬੱਚਿਆਂ ਦੀ ਪਾਲਣਾ ਕਰੇਗਾ। ਤੇ ਨਾਲੇ ਮਨ ਰਵਿਦਾਸ ਜੀ ਦਾ ਪਰਮੇਸ਼ਰ ਦੇ ਨਾਲ ਜੁੜ ਗਿਆ। ਉਪਦੇਸ਼ ਕੀਤਾ ਇਹ ਨਾਲੇ ਕਹਿਣ ਲੱਗੇ, ਸੰਸਾਰ ਦੀ ਹਾਲਤ ਦੇਖ ਕੇ ਮੈਂ ਉਦਾਸ ਹੋ ਗਿਆ ਕਿ ਇਹ ਲੋਕ ਕਿਹੜੇ ਪਾਸੇ ਤੁਰੇ ਜਾਂਦੇ ਨੇ। ਤੇ ਸ਼ਬਦ ਉਚਾਰਿਆ, ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਹੈ ਕੋਈ ਵਣਜਾਰਾ ਜਿਹੜਾ ਰਾਮ ਦੇ ਨਾਮ ਦਾ ਵਪਾਰ ਕਰੇ? ਮੇਰਾ ਟਾਂਡਾ, ਟਾਂਡਾ ਕਹਿੰਦੇ ਨੇ ਬੈਲ ਗੱਡੇ ਨੂੰ, ਮੇਰਾ ਗੱਡਾ ਰਾਮ ਨਾਮ ਦੇ ਨਾਲ ਭਰਿਆ ਹੈ। ਕੋਈ ਜਿਹੜਾ ਰਾਮ ਦਾ ਨਾਮ ਮੇਰਾ ਗੱਡੇ ਤੇ ਲੱਦੇ ਹੈ, ਇਹਦੇ ਵੱਲ ਦੇਖੇ।